ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜੋ ਕਿ ਆਪਾਂ ਆਪਣੀਆਂ ਖੁਦ ਦੀਆਂ ਮਸ਼ੀਨਾਂ ਤੇ ਕਢਾਈ ਵਾਲੇ ਸੂਟ ਰੈਡੀ ਕਰਦੇ ਹਾਂ, ਉਹ ਸੂਟ ਲੈ ਕੇ ਆਏ ਹਾਂ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਦੇਖਣਾ ਜੀ। ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਜਾਂ ਘਰ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ ਜੀ। ਚਲੋ ਜੀ, ਅੱਜ ਦੇਖਦੇ ਹਾਂ ਆਪਾਂ ਅੱਜ ਵਾਲੇ ਸੂਟ ਜਿਹੜੇ ਆਪਾਂ ਅਲੱਗ-ਅਲੱਗ ਫੈਬਰਿਕ ਦੇ ਉੱਪਰ ਰੈਡੀ ਕੀਤੇ ਨੇ, ਅਲੱਗ-ਅਲੱਗ ਪ੍ਰਾਈਸ ਦੇ ਉੱਪਰ ਰੈਡੀ ਕੀਤੇ ਨੇ। ਵਨ ਬਾਏ ਵਨ ਆਪਾਂ ਸਾਰੇ ਸੂਟ ਦਿਖਾਵਾਂਗੇ ਜੀ। ਫਸਟ ਸੂਟ ਆ ਗਿਆ ਜੀ ਇਹ ਵਾਲਾ, ਤੁਸੀਂ ਦੇਖ ਰਹੇ ਹੋਗੇ ਜਿੱਦਾਂ ਕਿ ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ। ਇੱਕ ਵਾਰ ਨੈਕ ਦਾ ਵਰਕ ਕਲੋਜ਼ ਤੋਂ ਵੀ ਦਿਖਾ ਦਿਓ। ਬਹੁਤ ਹੀ ਸੋਹਣਾ ਨੈਕ ਤੇ ਕੰਮ ਹੋਇਆ ਹੋਇਆ। ਇਹਦੇ ਜਿਹੜੀ ਘੇਰੇ ਤੇ ਵੀ ਵਰਕ ਹੋਇਆ ਹੋਇਆ, ਘੇਰੇ ਤੇ ਪ੍ਰੋਪਰ ਕੱਟ ਵਰਕ ਦਿੱਤਾ ਹੋਇਆ ਜੀ। ਇਹਦੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ ਨੇ। ਆਪਾਂ ਤੁਹਾਨੂੰ ਬਾਹਾਂ ਦਾ ਕੰਮ ਵੀ ਦਿਖਾਉਣੇ ਆ। ਬਾਹਾਂ ਦੇ ਉੱਪਰ ਬਾਹਾਂ ਦੇ ਉੱਪਰ ਹਾਂਜੀ ਬਹੁਤ ਹੀ ਸੋਹਣੀਆਂ ਬਾਹਾਂ ਬਣੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਬਾਹਾਂ ਦਾ ਵਰਕ ਵੀ ਬਹੁਤ ਸੋਹਣਾ ਕੱਟ ਵਰਕ ਦਿੱਤਾ ਹੋਇਆ ਹੈਗਾ ਤੇ ਉੱਪਰ ਵੀ ਬਹੁਤ ਸੋਹਣਾ ਜਿਹੜਾ ਹੈਵੀ ਬਾਜੂ ਬਣੀਆਂ ਹੋਈਆਂ ਨੇ। ਇਹਦੇ ਜਿਹੜਾ ਬਾਟਮ ਤੇ ਵਰਕ ਨਹੀਂ ਕੀਤਾ, ਇਹਦੇ ਲਈ ਜਿਹੜਾ ਆਪਣੇ ਫੈਬਰਿਕ ਯੂਜ਼ ਕੀਤਾ ਜੀ, ਬਰਬਰੀ ਦਾ ਫੈਬਰਿਕ ਯੂਜ਼ ਕੀਤਾ ਹੋਇਆ ਹੈਗਾ। ਇਹ ਵਾਲਾ ਜਿਹੜਾ ਸਟੱਫ ਆਪਾਂ ਨੇ ਬਰਬਰੀ ਦਾ ਫੈਬਰਿਕ ਲਗਾਇਆ ਹੋਇਆ, ਬਰਬਰੀ ਕਾਟਨ ਫੈਬਰਿਕ ਆ। ਇਹਦਾ ਜਿਹੜਾ ਪ੍ਰਾਈਸ ਰਹੂਗਾ, ਪ੍ਰਾਈਸ ਵੀ ਬਹੁਤ ਘੱਟ ਪ੍ਰਾਈਸ ਦੇ ਵਿੱਚ ਇਹ ਵਾਲਾ ਸੂਟ ਆਪਾਂ ਨੇ ਰੈਡੀ ਕੀਤਾ ਹੈਗਾ। ਇਹਦਾ ਪ੍ਰਾਈਸ ਰਹੂਗਾ ਸਿਰਫ ਚੌਦਾਂ ਸੌ ਨੜਿਨਵੇਂ ਰੁਪਏ। ਚੌਦਾਂ ਸੌ ਨੜਿਨਵੇਂ ਰੁਪਿਆਂ 'ਚ ਇਹ ਵਾਲਾ ਸੂਟ ਆ ਜਿਹੜਾ ਰੈਡੀ ਟੂ ਡਿਸਪੈਚ ਆ। ਇਹ ਸੂਟ ਆ ਜਿਹੜਾ ਆਪਣੇ ਕੋਲੇ ਐਕਸਟਰਾ ਰੈਡੀ ਕੀਤੇ ਹੋਏ ਨੇ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਮੈਂ ਨੀਚੇ ਨੰਬਰ ਮੈਂਸ਼ਨ ਕਰ ਦਾਂਗੀ ਜੀ, ਉਸ ਤੇ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋਗੇ। ਇੱਕ ਸੂਟ ਇਹਦੇ ਵਿੱਚ ਇਹ ਆ ਗਿਆ। ਮੈਂ ਤੁਹਾਨੂੰ ਸੈਕਿੰਡ ਸੂਟ, ਸਾਰੇ ਸੂਟਾਂ ਦੇ ਕਲਰ ਵੀ ਅਲੱਗ-ਅਲੱਗ ਨੇ, ਆਪਾਂ ਸਾਰੇ ਸੂਟ ਹੀ ਦਿਖਾਵਾਂਗੇ ਤੇ ਪ੍ਰਾਈਸ ਵੀ ਜਿਹੜੇ ਸਾਰੇ ਸੂਟਾਂ ਦੇ ਅਲੱਗ-ਅਲੱਗ ਨੇ ਜੀ। ਰਵੀ, ਇੱਦਾਂ ਹੀ ਨੇੜਿਓਂ ਦਿਖਾ ਦਿਓ। ਸੈਕਿੰਡ ਸੂਟ ਆ ਗਿਆ, ਬਹੁਤ ਹੀ ਪਿਆਰਾ ਕਲਰ। ਇਹ ਮੇਰੀ ਭੈਣ ਨੇ ਆਰਡਰ ਦੇ ਉੱਪਰ ਸਾਡੇ ਕੋਲੋਂ ਰੈਡੀ ਕਰਵਾਇਆ ਸੀਗਾ। ਅਸੀਂ ਨੇ ਉਹਨਾਂ ਨੂੰ ਆਰਡਰ ਦੇ ਉੱਪਰ ਇਹ ਵਾਲਾ ਸੂਟ ਆ ਜਿਹੜਾ ਤਿਆਰ ਕਰਕੇ ਦਿੱਤਾ ਜੀ। ਇਹਦੇ ਵੀ ਨੈਕ ਤੇ ਜਿਹੜਾ ਬਹੁਤ ਸੋਹਣਾ ਵਰਕ ਹੋਇਆ ਹੈਗਾ, ਸੇਮ ਐਸ it is ਉਹੀ ਵਰਕ ਹੈ। ਇਹ ਵੀ ਆਪਣੇ ਬਰਬਰੀ ਫੈਬਰਿਕ ਦੇ ਉੱਪਰ ਰੈਡੀ ਕੀਤਾ ਹੋਇਆ ਜੀ। ਇਹਦਾ ਪ੍ਰਾਈਸ ਵੀ ਜਿਹੜਾ ਸੇਮ ਪ੍ਰਾਈਸ ਰਹੂਗਾ ਜੀ। ਇੱਕ ਇਹਦੇ ਵਿੱਚ ਇਹ ਵਾਲਾ ਆ ਗਿਆ, ਇਹ ਆਪਾਂ ਨੇ ਕਾਟਨ ਫੈਬਰਿਕ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਇਹਦੇ ਜਿਹੜਾ ਕੱਲਾ ਨੈਕ ਦੇ ਉੱਪਰ ਵਰਕ ਕਰਵਾਇਆ ਭੈਣ ਨੇ, ਘੇਰੇ ਦੇ ਉੱਪਰ ਵਰਕ ਨਹੀਂ ਕਰਵਾਇਆ। ਆਪਾਂ ਨੇ ਘੇਰੇ ਦੇ ਉੱਪਰ ਵਰਕ ਨਹੀਂ ਕੀਤਾ ਹੋਇਆ ਜੀ। ਇਹ ਸੂਟ ਵੀ ਆਪਣਾ ਰੈਡੀ ਟੂ ਡਿਸਪੈਚ ਆ। ਇੱਕ ਇਹਦੇ ਵਿੱਚ ਆਪਣੇ ਕੋਲੇ ਇਹ ਵਾਲਾ ਸੂਟ ਆ ਗਿਆ ਜੀ। ਇਹ ਵੀ ਆਪਾਂ ਨੇ ਆਰਡਰ ਤੇ ਤਿਆਰ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਕਲਰ ਵੀ ਬਹੁਤ ਪਿਆਰਾ ਤੇ ਉੱਪਰ ਦੀ ਕਲਰ ਕੰਟਰਾਸਟ ਜਿਹੜਾ ਆਪਾਂ ਨੇ ਵਰਕ ਕੀਤਾ ਉਹ ਉਸ ਤੋਂ ਵੀ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ ਹੈਗਾ। ਬਾਕੀ ਤੁਸੀਂ ਕੰਮ ਆਪਣਾ ਕੀਤਾ ਉਹਦੀ ਫਿਨਿਸ਼ਿੰਗ ਚੈੱਕ ਕਰ ਹੀ ਸਕਦੇ ਹੋ ਵੀਰੇ।
ਕੋਈ ਆਪਣਾ ਇਹ ਕੰਮ ਨਹੀਂ ਹੁੰਦਾ ਵੀ ਮੋਟਾ ਮੋਟਾ ਜਿਹਾ ਟਾਂਕਾ ਮਾਰ ਕੇ ਆਪਣੇ ਕੰਮ ਨਿਬੇੜਿਆ ਹੁੰਦਾ, ਪ੍ਰੋਪਰ ਰੀਸ ਲਗਾ ਕੇ ਕੰਮ ਕੀਤਾ ਹੁੰਦਾ ਜੀ। ਤੁਸੀਂ ਸੇਮ ਵਰਕ ਅਗਰ ਪਫ ਵਾਲੀ ਮਸ਼ੀਨ ਦੇ ਵਿੱਚ ਉੱਪਰ ਕਰਵਾਉਣਾ ਚਾਹੁੰਦੇ ਹੋ, ਸਾਤੋਂ ਪਫ ਦਾ ਵਰਕ ਵੀ ਇਹ ਕਰਵਾ ਸਕਦੇ ਹੋ। ਇਹ ਜਿਹੜਾ ਸਾਰਾ ਆਪਣਾ ਕੰਮ ਕੀਤਾ ਹੈਗਾ, ਇਹ ਕੰਪਿਊਟਰਾਈਜ਼ ਮਸ਼ੀਨਾਂ ਦੇ ਉੱਪਰ ਕੀਤਾ ਹੁੰਦਾ ਜੀ। ਇਹਦੇ ਵਿੱਚ ਇੱਕ ਕਲਰ ਆਪਣੇ ਕੋਲੇ ਆ ਗਿਆ ਜੀ ਇਹ ਵਾਲਾ, ਇਹ ਵੀ ਬਰਬਰੀ ਕਾਟਨ ਦੇ ਉੱਪਰ ਰੈਡੀ ਹੋਇਆ ਹੈਗਾ। ਇਹ ਵਾਲਾ ਕਲਰ ਆ ਗਿਆ ਇੱਕ, ਇਹ ਵੀ ਬਰਬਰੀ ਕਾਟਨ ਦੇ ਉੱਪਰ ਰੈਡੀ ਕੀਤਾ। ਪ੍ਰਾਈਸ ਇਹਦਾ ਵੀ ਸੇਮ ਰਹੂਗਾ ਜੀ। ਇੱਕ ਕਲਰ ਇਹਦੇ ਵਿੱਚ ਆਪਣਾ ਇਹ ਵਾਲਾ ਆ ਗਿਆ। ਮੈਂ ਤੁਹਾਨੂੰ ਸਾਰੇ ਕਲਰ ਹੀ ਇੱਕ ਵਾਰ ਚੈੱਕ ਕਰਵਾ ਦਿੰਦੀ, ਇੱਕ ਸੈਕਿੰਡ। ਲਓ ਜੀ, ਇੱਕ ਕਲਰ ਇਹਦੇ ਵਿੱਚ ਇਹ ਵਾਲਾ ਆ ਗਿਆ, ਇੱਕ ਕਲਰ ਇਹਦੇ ਵਿੱਚ ਇਹ ਵਾਲਾ ਆ ਗਿਆ ਜੀ। ਸਾਰੇ ਦੇ ਸਾਰੇ ਸੂਟ ਹੀ ਦਿਖਾ ਦੇ ਰਵੀ ਇੱਕ ਵਾਰ ਤੁਸੀਂ ਨਾ। ਪ੍ਰਾਈਸ ਮੈਂ ਸਭ ਦਾ ਮੈਂਸ਼ਨ ਕੀਤਾ ਹੀ ਹੋਇਆ ਜੀ। ਇੱਕ ਕਲਰ ਇਹ ਆ ਗਿਆ। ਇਹਨਾਂ ਚੋਂ ਤੁਸੀਂ ਬਾਕੀ ਤੁਸੀਂ ਆਪਣੀ ਕਲਰ ਚੁਆਇਸ ਕੋਈ ਵੀ ਦੱਸ ਕੇ ਸਾਡੇ ਕੋਲੋਂ ਜਿਹੜਾ ਤੁਸੀਂ ਵਰਕ ਆ ਕਰਵਾ ਸਕਦੇ ਹੋ ਜੀ। ਬਾਕੀ ਇਹਦੇ ਵਿੱਚ ਆਪਣੇ ਕੋਲੇ ਹੋਰ ਵੀ ਸੂਟ ਰੈਡੀ ਹੋ ਰਹੇ ਨੇਗੇ, ਉਹ ਵੀ ਆਪਾਂ ਜਲਦੀ ਤੁਹਾਡੇ ਨਾਲ ਵੀਡੀਓ ਜਿਹੜੀ ਆ ਸ਼ੇਅਰ ਕਰਾਂਗੇ ਜੀ। ਇੱਕ ਆਪਣੇ ਕੋਲੇ ਵਾਈਟ ਕਲਰ ਆ ਗਿਆ। ਇਹ ਵਾਈਟ ਕਲਰ ਉਹ ਆ ਗਿਆ ਜਿਹੜਾ ਮੈਂ ਆਪਣੇ ਲਗਾ ਕੇ ਦਿਖਾਇਆ ਸੀ। ਜੇ ਹੋ ਸਕਿਆ ਮੈਂ ਤਾਂ ਇਹਦੇ ਨਾਲ ਮਾਡਲ ਦੀ ਜਿਹੜੀ ਵੀਡੀਓ ਉਹ ਵੀ ਅਟੈਚ ਕਰ ਦਾਂਗੀ, ਉਸ ਤੋਂ ਥੋੜਾ ਜਿਹਾ ਜ਼ਿਆਦਾ ਕਲੀਅਰ ਹੋ ਜਾਊਗਾ ਵੀ ਤੁਸੀਂ ਕਿੱਦਾਂ ਇਹ ਵਾਲੇ ਸੂਟ ਨੂੰ ਜਿਹੜਾ ਬਣਾ ਸਕਦੇ ਹੋ ਜੀ। ਇਹ ਵਾਲੇ ਸਾਰੇ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ, ਇੱਕ ਵਾਰ ਸਾਰੇ ਚੈੱਕ ਕਰਵਾ ਦਿਓ। ਹਾਂਜੀ, ਅਗਰ ਕੋਈ ਮੇਰੀ ਭੈਣ ਨੇ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਗਾ, ਜਿੱਦਾਂ ਤੁਹਾਨੂੰ ਇਹ ਵਾਲੇ ਸਾਰੇ ਸੂਟ ਦਿਖਾਏ ਨੇਗੇ, ਇਹ ਵਾਲੇ ਸੂਟਾਂ 'ਚੋਂ ਅਗਰ ਤੁਸੀਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ 'ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਜੀ। ਨੌਂ ਅੱਠ ਪੰਜ ਪੰਜ ਚਾਰ ਛੇ ਦੋ ਦੋ ਤਿੰਨ ਇੱਕ ਵਾਲੇ ਵਾਲੇ ਨੰਬਰ 'ਤੇ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋਗੇ। ਇਹਨਾਂ 'ਚੋਂ ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋਗੇ ਜਿਹੜਾ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ ਜੀ। ਬਾਕੀ ਆਪਣੀ ਬੁਟੀਕ ਦਾ ਐਡਰੈਸ ਆ ਜਿਹੜਾ ਵੀਰੇ, near the Grace Salon, street number ਚਾਰ, Grace Salon ਦੇ ਕੋਲ ਵਾਲੀ ਗਲੀ ਹੈ ਜਿਹੜੀ, ਗਲੀ ਨੰਬਰ ਚਾਰ ਜਿਹੜੀ ਉੱਥੋਂ ਮੁੜਦੀ ਹੈ ਜੀ, ਤੇ ਤੁਸੀਂ ਉਸ ਗਲੀ ਦੇ ਵਿੱਚ ਆਪਣਾ ਬੁਟੀਕ ਆ, ਉੱਥੋਂ ਆ ਕੇ ਵੀ ਲੈ ਸਕਦੇ ਹੋ। ਅਗਰ ਇਹ ਸੂਟ ਸੋਲਡ ਹੋ ਜਾਣਗੇ ਤਾਂ ਤੁਸੀਂ ਦੁਬਾਰਾ ਸਾਡੇ ਕੋਲੋਂ ਆਰਡਰ ਤੇ ਵੀ ਜਿਹੜਾ ਰੈਡੀ ਕਰਵਾ ਸਕਦੇ ਹੋ ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਸ਼ੇਅਰ ਕਰਕੇ ਵੱਧ ਤੋਂ ਵੱਧ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜੀ। ਐਂਡ ਅੱਜ ਵਾਲੇ ਹਾਂਜੀ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਨੇ ਬਸ ਇਹੀ ਸੂਟ ਦਿਖਾਣੇ ਸੀ, ਇਹੀ ਲੈ ਕੇ ਆਏ। ਇੱਕ ਮੇਰੀ ਭੈਣ ਦੀ ਨਾ ਫੈਂਡੀ ਸਿਲਕ ਕੱਪੜੇ ਨੂੰ ਲੈ ਕੇ ਬਹੁਤ ਡਿਮਾਂਡ ਰਹੀ ਆ। ਇਹਦੇ ਵਿੱਚ ਜਿਹੜਾ ਆਪਣੇ ਫੈਂਡੀ ਸਿਲਕ ਦੀ ਵੀਡੀਓ ਅਪਲੋਡ ਕੀਤੀ ਸੀਗੀ, ਉਹਦੇ ਵਿੱਚ ਆਪਣੇ ਕੋਲੇ ਜਿਹੜੇ ਕਲਰ ਬਚੇ ਨੇਗੇ, ਉਹ ਵਾਲੇ ਕਲਰ ਦਿਖਾ ਦਿਓ ਤੁਸੀਂ। ਇਹ ਆਹ ਵਾਲੇ ਕਲਰ ਜਿਹੜੇ ਸਾਰੇ ਫੈਂਡੀ ਸਿਲਕ ਦੇ ਆਪਣੇ ਕੋਲੇ ਪਏ ਨੇ ਜੀ, ਬਰੋਕੇਟ ਦੇ ਇਹ ਵਾਲੇ ਕਲਰ ਸਾਰੇ ਪਏ ਨੇਗੇ। ਬਾਕੀ ਆਪਾਂ ਇਹ ਵਾਲੇ ਸੂਟਾਂ ਦੇ ਉੱਪਰ ਵੀ ਜਲਦੀ ਹੀ ਸੇਲ ਲਗਾਵਾਂਗੇ ਜੀ।
ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਮਿਲਦੇ ਹਾਂ ਕੱਲ ਵਾਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।